ਬਹੁਤ ਸਾਰੇ ਲੋਕਾਂ ਦੀ ਵਿਚਾਰਧਾਰਾ ਹੈ ਕਿ ਦਸਮ ਦਵਾਰ ਇੱਥੇ ਦੋਨੋਂ ਅੱਖਾਂ ਦੇ ਵਿੱਚ ਇੱਥੇ ਹੈ, ਕਈਆਂ ਦੀ ਨਹੀਂ ਥੋੜ੍ਹਾ ਜਿਹਾ ਹੋਰ ਉੱਪਰ ਹੈ, ਕਈ ਕਹਿੰਦੇ ਨਹੀਂ ਖੋਪੜੀ ਦੇ ਉੱਪਰ ਹੈ, ਕਈ ਕਹਿੰਦੇ ਖੋਪੜੀ ਦੇ ਪਿੱਛੇ ਹੈ, ਕਈ ਲੋਕੀ ਕਹਿੰਦੇ ਇੱਥੇ ਧੁੰਨੀ ਦੇ ਵਿੱਚ ਵੀ ਹੈ। ਮਨ ਜਦ ਤੱਕ ਆਪਣੇ ਨਿਜ ਘਰ ਦੇ ਵਿੱਚ ਨਹੀਂ ਆਉਂਦਾ, ਉਦੋਂ ਤੱਕ ਇਸ ਨੂੰ ਵੀ ਚੈਨ ਨਹੀਂ ਆਏਗਾ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏ ਕੋ ਫੇਰਾ। ਇਸੇ ਤਰੀਕੇ ਨਾਲ Gurbani ਗੁਰੂ ਜੀ ਸਾਨੂੰ ਇਹੀ ਸਮਝਾ ਰਹੇ ਨੇ ਕਿ ਦਸਮ ਦਵਾਰ ਜਿਹੜਾ ਹੈ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਉਮੀਦ ਕਰਦਾ ਹਾਂ ਆਪ ਸਾਰੇ ਆਪਣੇ ਘਰਾਂ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਹਾਂਜੀ ਪਿਆਰਿਓ, ਅੱਜ ਦਾ ਜਿਹੜਾ ਟੌਪਿਕ ਰਹਿਣ ਵਾਲਾ ਆ, ਇਹ ਟੌਪਿਕ ਬਹੁਤ ਹੀ ਇੰਟਰਸਟਿੰਗ ਹੋਣ ਵਾਲਾ ਆ ਤੇ ਬਹੁਤ ਸਾਰੇ ਜੀਵਾਂ ਦਾ ਇਸ ਤੋਂ ਰਿਲੇਟਿਡ ਅਕਸਰ ਸਵਾਲ ਵੀ ਆਇਆ ਕਰਦਾ ਆ ਤੇ ਬਹੁਤ ਸਾਰੇ ਜੀਵਾਂ ਦੇ ਅੰਦਰ ਇਹ ਟੌਪਿਕ ਜਿਹੜਾ ਹੈ ਉਹ ਘੁੰਮਦਾ ਵੀ ਰਹਿੰਦਾ ਹੈ, ਖਾਸ ਕਰ ਉਹਨਾਂ ਜੀਵਾਂ ਦੇ ਅੰਦਰ ਜਿਹੜੇ ਪਰਮੇਸ਼ਰ ਦੇ ਭਾਲ ਦੇ ਵਿੱਚ ਨੇ, ਜਿਹੜੇ Gurbani ਨੂੰ ਵਿਚਾਰਦੇ ਨੇ, ਖੋਜਦੇ ਨੇ। ਇਸ ਟੌਪਿਕ ਦੇ ਉੱਪਰ ਲੋਕਾਂ ਦੀਆਂ ਵੱਖੋ ਵੱਖਰੀਆਂ ਵਿਚਾਰਧਾਰਾ ਵੀ ਨੇ ਤੇ ਇਹ ਟੌਪਿਕ ਜਿਹੜਾ ਹੈ ਉਹ ਹੈ ਦਸਮ ਦਵਾਰ। ਜੀ ਹਾਂ, ਅੱਜ ਦਾ ਜਿਹੜਾ ਟੌਪਿਕ ਰਹਿਣ ਵਾਲਾ ਹੈ ਜਿਸ ਤੇ ਆਪਾਂ ਰਲ ਮਿਲ ਕੇ ਵਿਚਾਰ ਕਰਾਂਗੇ, ਉਹ ਟੌਪਿਕ ਹੈ ਦਸਮ ਦਵਾਰ। ਤੇ ਆਪਾਂ ਜੋ ਮਾਲਿਕ ਨੇ ਜਿੰਨੀ ਕੁ ਸੋਝੀ ਬਖਸ਼ੀ ਹੈ, ਜਿੰਨਾ ਕੁ ਪ੍ਰੈਕਟੀਕਲ ਰਿਹਾ ਹੈ, ਉਸ ਦੇ ਅਨੁਸਾਰ ਨਾਲੇ Gurbani ਗੁਰੂ ਦਾ ਓਟ ਆਸਰਾ ਲੈ ਕੇ ਅਸੀਂ ਇਸ ਵਿਚਾਰ ਨੂੰ ਸਾਂਝਾ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖਿਆ ਹੋਵੇਗਾ ਆਮ ਤੌਰ ਤੇ ਬਹੁਤ ਸਾਰੇ ਡੇਰੇ ਵੀ ਬਣੇ ਹੋਏ ਨੇ ਜਿਹੜੇ ਦਸਮ ਦਵਾਰ ਖੋਲ੍ਹਣ ਦੇ ਦਾਅਵੇ ਕਰਦੇ ਨੇ ਤੇ ਲੋਕਾਂ ਨੂੰ ਲੁੱਟ ਵੀ ਰਹੇ ਨੇ। ਬਹੁਤ ਸਾਰੇ ਲੋਕਾਂ ਦੀ ਇਹ ਵੀ ਵਿਚਾਰਧਾਰਾ ਹੈ ਕਿ ਦਸਮ ਦਵਾਰ ਇੱਥੇ ਦੋਨੋਂ ਅੱਖਾਂ ਦੇ ਵਿੱਚ ਇੱਥੇ ਹੈ, ਕਈਆਂ ਦੀ ਨਹੀਂ ਥੋੜ੍ਹਾ ਜਿਹਾ ਹੋਰ ਉੱਪਰ ਹੈ, ਕਈ ਕਹਿੰਦੇ ਨਹੀਂ ਖੋਪੜੀ ਦੇ ਉੱਪਰ ਹੈ, ਕਈ ਕਹਿੰਦੇ ਖੋਪੜੀ ਦੇ ਵਿੱਚ ਹੈ, ਪਿੱਛੇ ਹੈ, ਕਈ ਲੋਕੀ ਕਹਿੰਦੇ ਇੱਥੇ ਧੁੰਨੀ ਦੇ ਵਿੱਚ ਵੀ ਹੈ। ਅਲੱਗ-ਅਲੱਗ ਲੋਕਾਂ ਦੀ ਵੱਖਰੀ ਵੱਖਰੀ ਵਿਚਾਰਧਾਰਾ, ਪਰ ਅਸੀਂ ਆਪਣੇ ਪ੍ਰੈਕਟੀਕਲ ਅਨੁਸਾਰ ਜਿੰਨੀ ਕੁ ਮਾਲਕ ਨੇ ਸੁਮੱਤ ਬਖਸ਼ੀ ਹੈ, Gurbani ਗੁਰੂ ਦਾ ਓਟ ਆਸਰਾ ਲੈ ਕੇ ਅੱਜ ਦੀ ਵਿਚਾਰ ਆਪਾਂ ਸ਼ੁਰੂ ਕਰਦੇ ਹਾਂ। ਦੇਖੋ, ਭਗਤ ਕਬੀਰ ਜੀ ਸਾਨੂੰ ਸਮਝਾਉਣਾ ਕਰਦੇ ਨੇ ਸਭ ਤੋਂ ਪਹਿਲਾਂ ਇਸ ਕਾਇਆ ਦੇ ਬਾਰੇ ਤੇ ਨਾਲੇ ਸਾਨੂੰ ਡਿਫਰੈਂਸ਼ੀਏਟ ਕਰਕੇ ਦੱਸਦੇ ਨੇ ਕਿ ਜਿਹੜਾ ਦਸਮ ਦਵਾਰ ਹੈ ਤੁਹਾਡਾ ਇਸ ਕਾਇਆ ਦਾ, ਇਸ ਦੇਹੀ ਦਾ, ਇਸ ਨੌ ਦਰਾਂ ਦਾ ਹਿੱਸਾ ਬਿਲਕੁਲ ਨਹੀਂ ਹੈ। ਇੱਥੇ ਉਹ ਇਸ ਗੱਲ ਨੂੰ ਬਿਲਕੁਲ ਕਾਟ ਕਰ ਦਿੰਦੇ ਨੇ, ਕੱਟ ਦਿੰਦੇ ਨੇ ਕਿ ਦਸਮ ਦਵਾਰ ਜਿਹੜਾ ਸਾਡੀ ਦੇਹੀ ਦੇ ਅੰਦਰ ਨਹੀਂ ਹੈ। ਕਿਹੜੀ ਦੇਹੀ? ਜਿਹੜੀ ਦ੍ਰਿਸ਼ਟਮਾਨ ਹੈ, ਜਿਹੜੀ ਸਾਨੂੰ ਸ਼ੀਸ਼ੇ ਦੇ ਮੂਹਰੇ ਖੜੇ ਹੋਣ ਤੇ ਦਿਸਦੀ ਹੈ। ਤੇ ਦਸਮ ਦਵਾਰ ਦੇ ਟੌਪਿਕ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਨੌ ਦਵਾਰਾਂ ਬਾਰੇ ਥੋੜ੍ਹਾ ਜਿਹਾ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਨੌ ਦਵਾਰ ਹੁੰਦੇ ਕੀ ਹੈ। ਬਹੁਤ ਸਾਰੇ ਲੋਕਾਂ ਨੂੰ ਪਤਾ ਹੈ, ਪਰ ਹੋ ਸਕਦਾ ਕਈ ਜੀਵ ਇਹੋ ਜਿਹੇ ਵੀ ਹੋਣ ਜਿਨ੍ਹਾਂ ਨੂੰ ਨੌ ਦਵਾਰਾਂ ਦਾ ਹੀ ਹਜੇ ਪਤਾ ਨਾ ਹੋਵੇ। ਦੇਖੋ, ਨੌ ਦਵਾਰਾਂ ਦੇ ਵਿੱਚੋਂ ਸੱਤ ਦਵਾਰ ਸਾਡੇ ਇਸ ਫੇਸ ਦੇ ਉੱਪਰ ਹੀ ਨੇ, ਸਾਡੇ ਇਸ ਸ਼ਕਲ ਦੇ ਉੱਪਰ ਹੀ ਨੇ, ਮੁਖੜੇ ਦੇ ਉੱਤੇ ਹੀ ਨੇ।
ਉਹ ਕਿਹੜੇ ਨੇ? ਦੋ ਅੱਖਾਂ ਦੇ, ਦੋ ਨੱਕ ਦੀਆਂ ਸੁਰਾਂ, ਦੋ ਕੰਨਾਂ ਦੀਆਂ ਤੇ ਇੱਕ ਮੂੰਹ ਦਾ। ਇਹ ਹੋ ਗਏ ਸੱਤ ਦੁਆਰ। ਤੇ ਇੱਕ ਦੁਆਰ ਜਿੱਥੋਂ ਅਸੀਂ ਮਲ ਤਿਆਗ ਕਰਦੇ ਹਾਂ, ਇੱਕ ਜਿੱਥੋਂ ਅਸੀਂ ਮੂਤਰ ਤਿਆਗ ਕਰਦੇ ਹਾਂ, ਤੇ ਟੋਟਲ ਕਿੰਨੇ ਹੋ ਗਏ ਸਾਡੇ? ਨੌ ਦੁਆਰ। ਹੁਣ ਭਗਤ ਕਬੀਰ ਜੀ ਬਹੁਤ ਸੋਹਣਾ Gurbani ਰਾਹੀਂ ਸਾਨੂੰ ਸਮਝਾਉਣਾ ਕਰਦੇ ਨੇ, ਕਹਿੰਦੇ ਨੇ ਨੌ ਘਰ ਦੇਖ ਜੋ ਕਾਮਣ ਭੂਲੀ, ਬਸਤ ਅਨੂਪ ਨਾ ਪਾਈ, ਕਹਿਤ ਕਬੀਰ ਨਵੈ ਘਰ ਮੂਸੈ ਦਸਵੈ ਤਤ ਸਮਾਈ। ਕਿ ਜਿਹੜਾ ਜੀਵ ਇਹ ਨੌ ਘਰ ਦੇਖ ਕੇ ਭੁੱਲ ਜਾਂਦਾ ਆ, ਕਿਸ ਨੂੰ? ਪਰਮੇਸ਼ਰ ਨੂੰ, ਉਹਨੂੰ ਅਨੂਪ ਵਸਤੂ ਨਹੀਂ ਮਿਲਦੀ। ਅਨੂਪ ਵਸਤੂ ਕੀ ਸੀ? ਨਾਮ। ਕਾਮਣ ਇੱਥੇ ਕਿਸ ਨੂੰ ਕਿਹਾ ਹੈ? ਸਾਡੀ ਜੋਤ ਨੂੰ, ਕਿਉਂਕਿ ਸਾਡੀ ਜੋਤ ਕਾਮਣ ਹੈ, ਇਸਤਰੀ ਹੈ। ਪਰਮੇਸ਼ਰ ਜਿਹੜਾ ਹੈ ਉਹ ਪਤੀ ਹੈ, ਠਾਕੁਰ ਏਕ ਸਬਾਈ ਨਾਲ। ਇਸ ਕਰਕੇ ਇੱਥੇ ਸਾਨੂੰ ਕਿਹਾ ਗਿਆ ਹੈ ਕਾਮਣ, ਭਾਵ ਸਾਡੀ ਜੋਤ ਨੂੰ ਕਿਹਾ ਗਿਆ ਹੈ। ਕਹਿੰਦੇ ਨੌ ਘਰ ਦੇਖ ਜੋ ਕਾਮਣ ਭੂਲੀ, ਬਸਤ ਅਨੂਪ ਨਾ ਪਾਈ। ਉਸਨੂੰ ਅਨੂਪ ਵਸਤੂ ਯਾਨੀ ਨਾਮ ਦੀ ਪ੍ਰਾਪਤੀ ਨਹੀਂ ਹੋ ਸਕਦੀ। ਕਿਉਂ? ਕਿਉਂਕਿ ਨਾਮ ਕਿੱਥੇ ਪਿਆ ਹੈ? ਕਹਿੰਦੇ ਕਹਿ ਕਹਿਤ ਕਬੀਰ ਨਵੈ ਘਰ ਮੂਸੇ ਦਸਵੈ ਤਤ ਸਮਾਈ। ਕਿਉਂਕਿ ਇਹ ਨੌ ਦਰਾਂ ਦੀ ਜਿਹੜੀ ਦੇਹੀ ਹੈ ਇਸ ਨੂੰ ਕਾਲ ਰੂਪੀ ਮੂਸੇ ਨੇ ਖਾ ਜਾਣਾ ਹੈ। ਜਿਹੜਾ ਤੱਤ ਪਿਆ ਹੈ ਯਾਨੀ ਕਿ ਨਾਮ ਪਿਆ ਹੈ, ਅਨੂਪ ਵਸਤੂ ਹੈ, ਉਹ ਦਸਵੇਂ ਦਰ ਦੇ ਅੰਦਰ ਹੈ, ਦਸਵੇਂ ਘਰ ਦੇ ਅੰਦਰ। ਜਦੋਂ ਤੱਕ ਉਹ ਦਸਵਾਂ ਦਰਵਾਜ਼ਾ ਨਹੀਂ ਖੁੱਲਦਾ ਸਾਨੂੰ ਨਾਮ ਪ੍ਰਾਪਤ ਨਹੀਂ ਹੋਵੇਗਾ। ਇਸ ਨੂੰ ਇੱਕ ਐਗਜ਼ਾਮਪਲ ਰਾਹੀਂ ਆਪਾਂ ਸਿੰਪਲ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਦਸਮ ਦਵਾਰ ਕਿੱਥੇ ਹੋ ਸਕਦਾ ਹੈ ਫਿਰ, ਕਿਉਂਕਿ ਇੱਥੇ ਤਾਂ ਭਗਤ ਕਬੀਰ ਜੀ ਨੇ ਕਾਟ ਹੀ ਕਰਤੀ, ਰੱਦ ਕਰਤਾ ਕਿ ਨੌ ਦਰਾਂ ਦਾ ਹਿੱਸਾ ਨਹੀਂ ਹੈ। ਹੁਣ ਜਿਹੜੇ ਜੀਵ ਇਸ ਨੂੰ ਨੌ ਦਰਾਂ ਦੀ ਦੇਹੀ ਅੰਦਰ ਲੱਭ ਰਹੇ ਨੇ, ਕਈ ਅੱਖਾਂ ਬੰਦ ਕਰਕੇ ਲੱਗੇ ਹੋਏ ਨੇ, ਕਈ ਕਿਸੇ ਤਰੀਕੇ ਨਾਲ ਲੱਗੇ ਹੋਏ ਨੇ ਇਸ ਨੂੰ ਅੰਦਰ ਖੋਜਣ, ਇੱਧਰ ਦੀ ਤੇ ਕਾਟ ਹੀ ਕਰਤੀ ਕਿ ਨੌ ਦਰਾਂ ਦੀ ਦ੍ਰਿਸ਼ਟਮਾਨ ਦੇਹੀ ਜੋ ਸਾਨੂੰ ਦਿਸ ਰਹੀ ਹੈ ਇਹਦੇ ਅੰਦਰ ਤਾਂ ਦਸਮ ਦਵਾਰ ਹੈ ਹੀ ਨਹੀਂ। ਹੁਣ ਆਪਾਂ ਐਗਜ਼ਾਮਪਲ ਰਾਹੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਮੰਨ ਲਓ ਇੱਕ ਘਰ ਮੇਰਾ ਹੈ, ਇੱਕ ਘਰ ਤੁਹਾਡਾ ਹੈ। ਮੇਰੇ ਘਰ ਦੇ ਆਪਣੇ ਨੌ ਦਰਵਾਜ਼ੇ ਨੇ, ਦਸ ਦਰਵਾਜ਼ੇ ਨੇ, ਤਾਂ ਤੁਹਾਡੇ ਘਰ ਦੇ ਆਪਣੇ ਦਸ ਦਰਵਾਜ਼ੇ ਨੇ। ਪਹਿਲੇ ਨੌ ਦਰਵਾਜ਼ੇ ਕਿਹੜੇ ਨੇ? ਮੰਨ ਲਓ ਕੋਈ ਬੈੱਡਰੂਮ ਦਾ ਹੈ, ਕੋਈ ਕਿਚਨ ਦਾ ਹੈ, ਕੋਈ ਵਾਸ਼ਰੂਮ ਦਾ ਹੈ, ਕੋਈ ਡਰਾਇੰਗ ਰੂਮ ਦਾ ਹੈ। ਇਸ ਤਰੀਕੇ ਨਾਲ ਤੁਹਾਡੇ ਆਪਣੇ ਘਰ ਦੇ ਵੀ ਨੌ ਦਰਵਾਜ਼ੇ ਨੇ। ਹੁਣ ਮੈਂ ਆਪਣੇ ਘਰ ਦੇ ਵਿੱਚ ਕੀ ਕਰ ਰਿਹਾ, ਕਿਸ ਕਮਰੇ ਦੇ ਵਿੱਚ ਜਾਣਾ, ਕਦੋਂ ਕਿਚਨ 'ਚ ਜਾਣਾ, ਤੁਹਾਨੂੰ ਨਹੀਂ ਪਤਾ। ਤੇ ਤੁਸੀਂ ਆਪਣੇ ਘਰ ਦੇ ਵਿੱਚ ਕਦੋਂ ਕਿਸ ਕਮਰੇ ਦੇ ਵਿੱਚ ਜਾ ਰਹੇ ਹੋ ਦਰਵਾਜ਼ਾ ਖੋਲ੍ਹ ਕੇ, ਉਹ ਮੈਨੂੰ ਨਹੀਂ ਪਤਾ। ਪਰ ਇੱਕ ਦਰਵਾਜ਼ਾ ਬਾਹਰ ਨੂੰ ਖੁੱਲ੍ਹਦਾ ਹੈ, ਜਿਸ ਨੂੰ ਆਪਾਂ ਕਹਿੰਦੇ ਹਾਂ ਮੇਨ ਗੇਟ। ਜਿਵੇਂ ਹੀ ਮੇਨ ਗੇਟ ਦਸਮ ਦਰਵਾਜ਼ਾ ਖੁੱਲ੍ਹਦਾ ਹੈ, ਮੈਂ ਵੀ ਗਲੀ ਦੇ ਵਿੱਚ ਆ ਜਾਂਦਾ, ਤੁਹਾਡਾ ਜਿਹੜਾ ਦਸਮ ਦਰਵਾਜ਼ਾ ਉਹ ਵੀ ਖੁੱਲ੍ਹਦਾ, ਉਹ ਵੀ ਗਲੀ ਦੇ ਵਿੱਚ ਆ ਜਾਂਦਾ ਹੈ। ਤੇ ਉਹ ਗਲੀ ਤੁਹਾਡੇ ਲਈ ਵੀ ਸਾਂਝੀ ਹੈ, ਮੇਰੇ ਲਈ ਵੀ ਸਾਂਝੀ ਹੈ। ਇਹਦਾ ਮਤਲਬ ਜਦੋਂ ਦਸਮ ਦਵਾਰ ਖੁੱਲ੍ਹਦਾ ਆ ਤੇ ਉਹ ਜਿਹੜਾ ਅੱਗੇ ਘਰ ਮਿਲਦਾ ਆ, ਉਹ ਘਰ ਸਾਰਿਆਂ ਲਈ ਸਾਂਝਾ ਹੁੰਦਾ ਆ।
ਦਸਮ ਦਵਾਰ ਸਾਰਿਆਂ ਦਾ ਸਾਂਝਾ ਹੈ, ਕਿਸੇ ਦਾ ਪਰਸਨਲ ਨਹੀਂ ਹੈ। ਇਹ ਨਹੀਂ ਕਿ ਮੇਰਾ ਅੰਦਰ ਦਸਮ ਦਰਵਾਜ਼ਾ ਖੁੱਲ੍ਹ ਰਿਹਾ, ਤੁਹਾਡਾ ਤੁਹਾਡੇ ਅੰਦਰ ਖੁੱਲ੍ਹ ਰਿਹਾ, ਨਹੀਂ। ਦਸਮ ਦਰਵਾਜ਼ਾ ਸਾਰਿਆਂ ਦੇ ਲਈ ਹੈ। ਹੁਣ ਕਿੱਥੇ ਹੈ ਉਹ ਦਸਮ ਦਰਵਾਜ਼ਾ, ਦਸਵਾਂ ਦਵਾਰ, ਦਸਵਾਂ ਘਰ? ਉਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਵਿਚਾਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਥੇ ਆਪਾਂ ਇਸ ਗੱਲ ਨੂੰ ਸਮਝ ਲਿਆ ਕਿ ਜਿਹੜਾ ਦਸਵਾਂ ਦਰ ਹੈ ਉਹ ਨੌ ਦਰਾਂ ਦਾ ਹਿੱਸਾ ਨਹੀਂ ਹੈ, ਉਹ ਇਸ ਕੰ ਇਸ ਕਾਇਆ ਦਾ ਹਿੱਸਾ ਨਹੀਂ ਹੈ, ਜਿਹੜੀ ਕਾਇਆ ਸਾਨੂੰ ਸ਼ੀਸ਼ੇ ਮੂਹਰੇ ਖੜ੍ਹੇ ਹੋਣ ਤੇ ਦਿਸ ਰਹੀ ਹੈ ਜਾਂ ਜਿਸ ਨੂੰ ਅਸੀਂ ਇਹਨਾਂ ਅੱਖਾਂ ਰਾਹੀਂ ਦੇਖ ਰਹੇ ਹਾਂ। ਹੁਣ ਗੁਰੂ ਅਮਰਦਾਸ ਸਾਹਿਬ ਜੀ ਸਮਝਾਉਣਾ ਕਰਦੇ ਨੇ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ, ਕਹਿੰਦੇ ਆ ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪੌਣ ਵਜਾਇਆ। ਹੁਣ ਇੱਥੇ ਕੁੰਡੀ ਖੁੱਲਣੀ ਹੈ, ਇਸ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ। ਗੁਰੂ ਅਮਰਦਾਸ ਸਾਹਿਬ ਜੀ ਕਹਿ ਰਹੇ ਨੇ ਹਰ ਜੀਉ, ਹਰ ਜੀਉ ਕੌਣ? ਪਰਮੇਸ਼ਰ ਨੂੰ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਹੁਣ ਗੁਫਾ ਦੇ ਵਿੱਚੋਂ ਰੱਖ ਕੇ ਸਾਡਾ ਪਵਨ ਰਾਹੀਂ ਵਾਜਾ ਵਜਾਇਆ ਜਾ ਰਿਹਾ। ਹੁਣ ਅਸੀਂ ਦੇਖਣਾ ਕਿ ਸਾਨੂੰ ਪੌਣ ਕਿੱਥੋਂ ਆ ਰਹੀ ਹੈ। ਕਿ ਪੌਣ ਸਾਡੇ ਅੰਦਰੋਂ ਬਣ ਰਹੀ ਹੈ? ਨਹੀਂ। ਪੌਣ ਅਸੀਂ ਕਿੱਥੋਂ ਲੈ ਰਹੇ ਹਾਂ? ਇੱਥੋਂ ਬਾਹਰੋਂ ਤਾਂ ਲੈ ਰਹੇ ਹਾਂ। ਕਿੱਥੋਂ ਅਸੀਂ ਸਵਾਸ ਲੈ ਰਹੇ ਹਾਂ? ਸਵਾਸ ਸਾਨੂੰ ਕਿੱਥੋਂ ਆ ਰਿਹਾ? ਨੱਕ 'ਚ ਸਵਾਸ ਸਾਨੂੰ ਕਿੱਥੋਂ ਆ ਰਿਹਾ? ਬਾਹਰੋਂ ਹੀ ਤਾਂ ਆ ਰਿਹਾ। ਇਹਦਾ ਮਤਲਬ ਜਿਸ ਗੁਫਾ ਦੀ ਗੱਲ ਹੋ ਰਹੀ ਹੈ ਉਹ ਸਾਡੇ ਗੁਫਾ ਬਿਲਕੁਲ ਸਾਹਮਣੇ ਹੈ, ਸਾਰਿਆਂ ਦੀ ਗੁਫਾ ਸਾਰਿਆਂ ਦੇ ਸਾਹਮਣੇ ਹੈ। ਤਾਂ ਹੀ ਤੇ ਇਹ ਦਸਮ ਦਵਾਰ ਸਾਰਿਆਂ ਦੇ ਲਈ ਕਾਮਨ ਹੈ। ਇੱਥੋਂ ਹੀ ਤਾਂ ਪਰਮੇਸ਼ਰ ਸਾਨੂੰ ਸੁਆਸਾਂ ਦੀ ਬੁਰਕੀ ਦੇ ਕੇ ਪਾਲ ਰਿਹਾ ਹੈ। ਆਪੇ ਕਰਤਾ ਕਰ ਕਰ ਦੇਖੇ ਦਿੰਦਾ ਸਾਸ ਗਿਰਾਹਾ ਹੈ। ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ। ਕਿੱਥੇ ਬਹਿ ਕੇ ਉਹ ਸਾਰਿਆਂ ਨੂੰ ਪਾਲ ਰਿਹਾ, ਕਿਹੜੀ ਗੁਫਾ ਦੇ ਵਿੱਚੋਂ ਪੌਣ ਦਾ ਵਾਜਾ ਵੱਜ ਰਿਹਾ? ਬਸ ਇਸ ਨੂੰ ਆਪਾਂ ਫੜਨਾ। ਜੇ ਅਸੀਂ ਕਿੱਥੋਂ ਸਾਨੂੰ ਪੌਣ ਆ ਰਿਹਾ ਇਸ ਟੈਕਨੀਕ ਨੂੰ ਆਪਾਂ ਫੜ ਲਿਆ ਤੇ ਅਸੀਂ ਦਸਮ ਘਰ ਦੇ ਵਿੱਚ, ਦਸਵੇਂ ਦਰਵਾਜ਼ੇ ਦੇ ਵਿੱਚ ਐਂਟਰ ਕਰ ਸਕਦੇ ਹਾਂ। ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪੌਣ ਵਜਾਇਆ, ਵਜਾਇਆ ਵਾਜਾ ਪੌਣ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਹੁਣ ਇਹ ਨੌ ਦੁਆਰੇ ਪ੍ਰਗਟ ਤੇ ਸਾਰਿਆਂ ਨੂੰ ਦਿਸ ਰਹੇ ਆ, ਤੁਹਾਨੂੰ ਵੀ ਦਿਸ ਰਹੇ ਆ, ਮੈਨੂੰ ਵੀ ਦਿਸ ਰਿਹਾ, ਹਰ ਇੱਕ ਨੂੰ ਦਿਸ ਰਿਹਾ, ਪਰ ਦਸਵਾਂ ਗੁਪਤ ਕਰਤਾ ਹੈ ਸਾਡੇ ਸਾਹਮਣੇ। ਸਵਾਸ ਸਾਨੂੰ ਉੱਥੋਂ ਹੀ ਆ ਰਿਹਾ, ਪਰ ਗੁਪਤ ਕਰਤਾ। ਗੁਪਤ ਦਾ ਮਤਲਬ ਇਹ ਨਹੀਂ ਹੁੰਦਾ ਕਿ ਕੋਈ ਚੀਜ਼ ਨਹੀਂ ਹੈ। ਗੁਪਤ ਦਾ ਮਤਲਬ ਚੀਜ਼ ਹੈਗੀ ਹੈ ਪਰ ਸਾਨੂੰ ਨਹੀਂ ਦਿਸ ਰਹੀ। ਤੇ ਇਹੀ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹ ਦਸਮ ਦਰਵਾਜ਼ਾ ਤੁਹਾਡੇ ਸਾਹਮਣੇ ਹੀ ਹੈ, ਜਿਹਦੇ ਵਿੱਚੋਂ ਪੌਣ ਦਾ ਵਾਜਾ ਵੱਜ ਰਿਹਾ ਹੈ। ਜਦੋਂ ਤੱਕ ਪੌਣ ਦਾ ਵਾਜਾ ਵੱਜ ਰਿਹਾ ਹੈ, ਇਹ ਨੌ ਦਰਾਂ ਦੀ ਕਾਇਆ ਜਿਹੜੀ ਹੈ ਇਹ ਖੜੀ ਹੈ, ਇਹ ਹੱਸ ਵੀ ਰਿਹਾ, ਬੋਲ ਵੀ ਰਿਹਾ, ਰੋ ਵੀ ਰਿਹਾ, ਘੁੰਮ ਵੀ ਰਿਹਾ, ਫਿਰ ਵੀ ਰਿਹਾ। ਪਰ ਜਿਵੇਂ ਹੀ ਇਹ ਦਰਵਾਜ਼ਾ ਸ਼ੱਟ ਕਰ ਦਿੱਤਾ ਜਾਏਗਾ, ਭਾਵ ਕਿ ਇਹ ਦਰਵਾਜ਼ਾ ਬੰਦ ਕਰ ਦਿੱਤਾ ਜਾਏਗਾ, ਸੁਆਸ ਸਾਨੂੰ ਆਣੇ ਹੀ ਬੰਦ ਹੋ ਜਾਣਗੇ ਤੇ ਉੱਥੇ ਹੀ ਅਸੀਂ ਢਹਿ ਢੇਰੀ ਹੋ ਜਾਵਾਂਗੇ।
ਤੇ ਅਸੀਂ ਭੁਲੇਖੇ ਦੇ ਵਿੱਚ ਕਿੱਥੇ ਲੱਭ ਰਹੇ ਹਾਂ? ਅੱਖਾਂ ਬੰਦ ਕਰਕੇ ਅੰਦਰ। ਇਹਨੂੰ ਤਾਂ ਪਹਿਲਾਂ ਹੀ ਕੂੜ ਕਾਇਆ ਕਹਿਤਾ Gurbani ਨੇ। ਇਹ ਸਰੀਰ ਸਭ ਮੂਲ ਹੈ ਮਾਇਆ। ਇਹ ਸਰੀਰ ਨੂੰ ਤਾਂ ਪਹਿਲੇ ਹੀ ਮਾਇਆ ਦਾ ਮੂਲ ਕਹਿਤਾ, ਤੇ ਅਸੀਂ ਕਿੱਥੇ ਲੱਗੇ ਹੋਏ ਹਾਂ ਲੱਭਣ? ਅੰਦਰ। ਬਿਲਕੁਲ ਹੀ ਅਪੋਜ਼ਿਟ ਕਰਤਾ ਅਸੀਂ ਕੰਮ, ਬਿਲਕੁਲ ਹੀ ਉਲਟਾ ਕਰਤਾ। ਕਹਿੰਦੇ ਗੁਰਦੁਆਰੇ ਲਾਏ ਭਾਵਨੀ ਇੱਕ ਨਾ ਦਸਵਾਂ ਦਵਾਰ ਦਿਖਾਇਆ। ਹੁਣ ਦਸਵਾਂ ਦਵਾਰ ਦਿਖਾਉਂਦਾ ਤੇ ਹੈ, ਲੇਕਿਨ ਦਿਖਾਉਂਦਾ ਕਿਸ ਨੂੰ ਹੈ? ਕਹਿੰਦੇ ਜਿਹੜੇ ਗੁਰ ਦੇ ਦੁਆਰਾ ਭਾਵਨੀ ਲਾਉਂਦੇ ਨੇ। ਗੁਰ ਕੀ ਹੈ? ਵਿਧੀ, ਜੁਗਤ, ਤਰੀਕਾ, ਇੱਕ ਟੈਕਨੀਕ ਹੈ। ਜਿਵੇਂ ਆਮ ਤੌਰ ਤੇ ਆਪਾਂ ਕਹਿੰਦੇ ਹਾਂ, ਭਾਈ ਤੂੰ ਇਹ ਗੁਰ ਕਿੱਥੋਂ ਲਿਆ, ਭਾਵ ਕਿ ਤੂੰ ਕਿੱਥੋਂ ਸਿੱਖਿਆ। ਹਰ ਚੀਜ਼ ਦਾ ਗੁਰ ਹੈ ਸੰਸਾਰ ਦੇ ਵਿੱਚ। ਚਾਹੇ ਤੁਸੀਂ ਮਿਸਤਰੀ ਦਾ ਕੰਮ ਕਰ ਲਓ, ਈਵਨ ਤੁਸੀਂ ਡਾਕਟਰ ਦੀ ਪੜ੍ਹਾਈ ਵੀ ਕਰ ਲਓ, ਤਾਂ ਵੀ ਤੁਹਾਨੂੰ ਉਸਦੀ ਪ੍ਰੈਕਟਿਸ ਤੇ ਜਿਹੜੇ ਸਿੱਖੇ ਸਿਖਾਏ ਡਾਕਟਰ ਹੈ ਉਹਨਾਂ ਦੇ ਅੰਡਰ ਹੀ ਕਰਨੀ ਪਵੇਗੀ। ਇਸ ਤਰੀਕੇ ਨਾਲ ਭਗਤੀ ਦਾ ਵੀ ਗੁਰ ਹੈ। ਭਾਈ ਰੇ ਗੁਰ ਬਿਨ ਭਗਤ ਨਾ ਹੋਏ, ਤੇ ਉਸ ਗੁਰ ਤੋਂ ਬਿਨਾਂ ਭਗਤੀ ਹੋ ਹੀ ਨਹੀਂ ਸਕਦੀ। ਕਿਆ ਜਪ ਕਿਆ ਤਪ ਸੰਜਮੋ, ਕਿਆ ਬ੍ਰਤ ਕਿਆ ਇਸਨਾਨ, ਜਬ ਲਗ ਜੁਗਤ ਨਾ ਜਾਣੀਐ ਭਾਉ ਭਗਤ ਭਗਵਾਨ। ਜਦ ਤੱਕ ਉਹ ਜੁਗਤ ਨਹੀਂ ਪਤਾ, ਟੈਕਨੀਕ ਨਹੀਂ ਪਤਾ। ਤੇ ਅੱਖਾਂ ਬੰਦ ਕਰਕੇ ਅੰਦਰ ਨਹੀਂ ਹੈ, ਸਾਹਮਣੇ ਦੇਖਣ ਦੀ ਟੈਕਨੀਕ ਹੈ। ਖੁੱਲਣਾ ਆ ਉਹ ਦਸਮ ਦਵਾਰ ਸਾਹਮਣੇ ਤੇ ਦੇਖਣਾ ਆ, ਦੇਖਣ ਦੀ ਗੱਲ ਹੈ। ਕਹਿੰਦੇ ਤੈ ਅਨੇਕ ਰੂਪ ਨਾਉ ਨਵ ਨਿਧ ਤਿਸ ਦਾ ਅੰਤ ਨਾ ਜਾਈ ਪਾਇਆ। ਬਹੁਤ ਕੁਝ ਪਿਆ ਉੱਥੇ। ਕੀ ਪਿਆ? ਉਹ ਰੂਪ ਜਿਹੜਾ ਘੜਿਆ ਨਹੀਂ ਜਾ ਸਕਦਾ ਕਿਸੇ ਮਨੁੱਖ ਦੇ ਦੁਆਰਾ, ਉਹ ਪਰਮੇਸ਼ਰ ਹੀ ਤੁਹਾਡਾ ਘੜਦਾ। ਜਦੋਂ ਪਰਮੇਸ਼ਰ ਉਸ ਰੂਪ ਨੂੰ ਘੜੇਗਾ ਤੇ ਮੁਖ ਉਜਲ ਹੋਵੇਗਾ। ਕਿਉਂ? ਦਸਮ ਦਵਾਰ ਦੇ ਅੰਦਰ ਕੀ ਪਿਆ? ਨਾਮ। ਜਿਵੇਂ ਹੀ ਅਸੀਂ ਨਾਮ ਨੂੰ ਦੇਖਾਂਗੇ, ਫਿਰ ਨਾਮ ਨੂੰ ਧਿਆਵਾਂਗੇ, ਉਵੇਂ ਹੀ ਸਾਡਾ ਮੁਖ ਉਜਲ ਹੋਣਾ ਸ਼ੁਰੂ ਹੋ ਜਾਵੇਗਾ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕਿਉਂਕਿ ਨਿਸ਼ਾਨੀ ਦੱਸਤੀ ਨਾਮ ਧਿਆਉਣ ਵਾਲਿਆਂ ਦੀ। ਕਹੇ ਨਾਨਕ ਹਰ ਪਿਆਰੇ ਜੀਓ, ਗੁਫਾ ਅੰਦਰ ਰੱਖ ਕੇ ਵਾਜਾ ਪਾਉਣ ਵਜਾਇਆ। ਇਸੇ ਗੁਫਾ ਦੇ ਅੰਦਰ ਰੱਖ ਕੇ ਇਹ ਜਿਹੜਾ ਵਾਜਾ ਹੈ ਇਹ ਵਜਾਇਆ ਜਾ ਰਿਹਾ ਹੈ। ਹੁਣ ਇਸ ਚੀਜ਼ ਨੂੰ ਆਪਾਂ ਬੁੱਝਣਾ ਆ, ਸਮਝਣ ਦੀ ਕੋਸ਼ਿਸ਼ ਕਰਨੀ ਹੈ। ਦਸਮ ਦੁਆਰਾ ਅਗਮ ਅਪਾਰਾ ਪਰਮ ਪੁਰਖ ਕੀ ਘਾਟੀ। ਹੁਣ ਸਾਡਾ ਜਿਹੜਾ ਸਰੀਰ ਹੈ, ਇਹ ਇਹਦੀ ਇੱਕ ਹੱਦ ਹੈ, ਹੱਦ ਬੰਨੇ ਦੇ ਅੰਦਰ ਹੈ। ਇਹਦਾ ਮਤਲਬ ਕਿ ਜਦੋਂ ਸਾਡਾ ਸਰੀਰ ਖਤਮ ਤੇ ਸਾਡਾ ਦਸਮ ਦੁਆਰ ਵੀ ਖਤਮ ਨਹੀਂ, ਕਿਉਂਕਿ ਦਸਮ ਦੁਆਰ ਤੇ ਸਾਰਿਆਂ ਲਈ ਕਾਮਨ ਹੈ, ਸਾਰੇ ਉੱਥੋਂ ਹੀ ਸੁਆਸ ਲੈ ਰਹੇ ਹੈ। ਸਰੀਰ ਖਤਮ ਤੇ ਦਸਮ ਦੁਆਰ ਖਤਮ ਨਹੀਂ ਹੁੰਦਾ, ਕਿਉਂਕਿ ਇਹ ਨੌ ਦਰਾਂ ਦੀ ਕਾਇਆ, ਇਹਦੇ ਅੰਦਰ ਇੱਕ ਮਨ ਹੈ, ਉਸ ਮਨ ਨੇ ਦਸਮ ਦੁਆਰ ਨੂੰ ਬੁੱਝਣਾ ਆ। ਜਦੋਂ ਮਨ ਦਸਮ ਦੁਆਰ ਨੂੰ ਬੁੱਝ ਲੈਂਦਾ ਹੈ ਤੇ ਮਨ ਉਸ ਆਪਣੇ ਘਰ ਦੇ ਵਿੱਚ ਜਾ ਕੇ ਬਹਿ ਜਾਂਦਾ ਆ।
ਉਦੋਂ ਹੀ ਇਹ ਮਨ ਜਿਹੜਾ ਹੈ ਮੁਕਤ ਹੁੰਦਾ ਆ। ਜਦੋਂ ਤੱਕ ਇਸਨੇ ਆਪਣੇ ਘਰ ਨੂੰ ਨਹੀਂ ਪਛਾਣਿਆ, ਇਹ ਇਸ ਨੌ ਦਰਾਂ ਦੀ ਦੇਹੀ ਨੂੰ ਹੀ ਆਪਣਾ ਘਰ ਸਮਝਦਾ ਰਿਹਾ, ਉਦੋਂ ਤੱਕ ਇਹ ਫਸਿਆ ਰਹਿੰਦਾ, ਕਿਉਂਕਿ ਇਸ ਦੇਹੀ ਦੀ ਨਿਤ ਨਵੀਆਂ ਲੋੜਾਂ ਨੇ। ਇਸ ਨੂੰ ਮਕਾਨ ਵੀ ਚਾਹੀਦਾ, ਇਸ ਨੂੰ ਰੋਟੀ ਵੀ ਚਾਹੀਦਾ, ਇਸ ਨੂੰ ਕੱਪੜਾ ਵੀ ਚਾਹੀਦਾ। ਮਨ ਆਪਣੇ ਆਪ ਭੁੱਲ ਗਿਆ। ਮਨ ਕਿਹਦੇ ਨਾਲ ਜੁੜ ਗਿਆ? ਇਹ ਸਰੀਰ ਨਾਲ ਜੁੜ ਗਿਆ। ਉਹ ਸਰੀਰ ਦੀ ਲੋੜਾਂ ਨੂੰ ਆਪਣੀ ਲੋੜਾਂ ਬਣਾ ਲਿਆ ਤੇ ਆਪਣੇ ਘਰ ਨੂੰ ਭੁੱਲ ਗਿਆ। ਜਦੋਂ ਤੱਕ ਅਸੀਂ ਬਗਾਨੇ ਘਰ ਦੇ ਵਿੱਚ ਰਹਿੰਦੇ ਹਾਂ, ਇੱਧਰ ਉੱਧਰ ਰਹਿੰਦੇ ਹਾਂ, ਸਾਨੂੰ ਚੈਨ ਨਹੀਂ ਪੈਂਦਾ, ਚਾਹੇ ਅਸੀਂ ਕਿਤੇ ਵੀ ਘੁੰਮਣ ਚੱਲ ਜਾਈਏ। ਜਦੋਂ ਅਸੀਂ ਆਪਣੇ ਘਰ ਦੇ ਵਿੱਚ ਆਉਂਦੇ ਹਾਂ, ਸਾਨੂੰ ਉਦੋਂ ਹੀ ਸਕੂਨ ਮਿਲਦਾ। ਇਸੇ ਤਰੀਕੇ ਨਾਲ ਮਨ ਦਾ ਜਿਹੜਾ ਆਪਣਾ ਘਰ ਹੈ, ਉਹ ਦਸਵਾਂ ਘਰ ਹੈ, ਉਹ ਨਿਜ ਘਰ ਹੈ। ਮਨ ਜਦ ਤੱਕ ਆਪਣੇ ਨਿਜ ਘਰ ਦੇ ਵਿੱਚ ਨਹੀਂ ਆਉਂਦਾ, ਉਦੋਂ ਤੱਕ ਇਸ ਨੂੰ ਵੀ ਚੈਨ ਨਹੀਂ ਆਏਗਾ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏ ਕੋ ਫੇਰਾ। ਇਸੇ ਤਰੀਕੇ ਨਾਲ Gurbani ਗੁਰੂ ਜੀ ਸਾਨੂੰ ਇਹੀ ਸਮਝਾ ਰਹੇ ਨੇ ਕਿ ਦਸਮ ਦਵਾਰ ਜਿਹੜਾ ਹੈ ਅਗੰਮ ਹੈ, ਅਪਾਰ ਹੈ, ਪਰਮ ਪੁਰਖ ਦੀ ਘਾਟੀ ਹੈ। ਜਿਹੜਾ ਪਰਮ ਪੁਰਖ ਕੌਣ? ਪਰਮੇਸ਼ਰ, ਜਿਸ ਦਾ ਨਾ ਕੋਈ ਰੰਗ ਹੈ, ਨਾ ਰੂਪ ਹੈ, ਨਾ ਰੇਖ ਹੈ, ਨਾ ਭੇਖ ਹੈ। ਉਹ ਜਿਹੜਾ ਆਪ ਅਗੰਮ ਹੈ, ਉਸ ਨੌ ਤਰ੍ਹਾਂ ਦੇ ਕਾਇਆ ਦੇ ਅੰਦਰ ਨਹੀਂ ਰਹਿੰਦਾ, ਉਹ ਅਗੰਮ ਅਗੰਮ ਦੇ ਵਿੱਚ ਹੀ ਰਹਿੰਦਾ ਹੈ। ਤੇ ਜਿਹੜਾ ਆਪ ਅਗੰਮ ਹੈ ਤੇ ਉਸ ਦਾ ਜਿਹੜਾ ਘਰ ਹੈ ਦਸਵਾਂ ਦਵਾਰ, ਉਹ ਵੀ ਕਿੰਨਾ ਅਗੰਮ ਹੋਏਗਾ। ਇਸ ਚੀਜ਼ ਨੂੰ ਆਪਾਂ ਸਮਝਣਾ ਹੈ। ਜਦੋਂ ਅਸੀਂ ਇਸ ਚੀਜ਼ ਨੂੰ ਇਸ ਤਰੀਕੇ ਨਾਲ ਵਿਚਾਰਨ ਦੀ, ਸਮਝਣ ਦੀ ਕੋਸ਼ਿਸ਼ ਕਰਾਂਗੇ ਤੇ ਅਸੀਂ ਜ਼ਰੂਰ ਨੁਕਤੇ ਤੱਕ ਪਹੁੰਚਾਂਗੇ। ਪਿਆਰਿਓ, ਇੰਨੀ ਕੁ ਵਿਚਾਰ ਕਰਦੇ ਹੋਏ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਗਈਆਂ ਹੋਣਗੀਆਂ। ਮੈਂ ਜਾਣਦਾ ਹਾਂ, ਇਸ ਗੱਲ ਨੂੰ ਸਮਝਦਾ ਵੀ ਹਾਂ ਕਿ ਬਹੁਤ ਸਾਰੇ ਜਿਹੜੇ ਜੀਵ ਨੇ ਇਸ ਤੇ ਕਿੰਤੂ ਪਰੰਤੂ ਵੀ ਕਰਨਗੇ, ਪਰ ਫਿਰ ਵੀ ਜੇ ਕਿਸੇ ਜੀਵ ਨੇ ਕੋਈ ਵਿਚਾਰ ਕਰਨੀ ਹੋਏ, ਸਮਝਣਾ ਹੋਵੇ, ਹੈ ਨਾ, ਲਿੰਕ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗੇ, ਨੰਬਰ ਦੇ ਦੇਵਾਂਗੇ, ਕਾਲ ਕਰਕੇ ਆਪ ਜੀ ਵਿਚਾਰ ਵੀ ਕਰ ਸਕਦੇ ਹੋ। ਤੇ ਇਸ ਵੀਡੀਓ ਨੂੰ ਲੰਬੀ ਨਾ ਕਰਦੇ ਹੋਏ ਇੱਥੇ ਹੀ ਆਪਾਂ ਸਮਾਪਤ ਕਰਦੇ ਹਾਂ। ਵਿਚਾਰ ਕਰਦੇ ਹੋਏ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਗਈਆਂ ਹੋਣਗੀਆਂ, ਆਪ ਸੰਗਤ ਤੇ ਸਤਿਗੁਰ ਜੀ ਬਖਸ਼ਣ ਯੋਗ, ਬਖਸ਼ ਲੈਣਾ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।